ਇੱਕ ਵਾਰੀ ਸੋਮਾ ਸ਼ਾਨਾਮਿਕ ਵਪਾਰੀ ਅੰਮ੍ਰਿਤਸਰ ਨੂੰ ਵੇਖਣ ਵਾਸਤੇ ਜਹਲਮ ਤੋਂ ਚੱਲ ਕੇ ਆਇਆ ਜਹਲਮ ਵਿੱਚ ਉਸਦਾ ਚੰਗਾ ਕਾਰੋਬਾਰ ਚੱਲਦਾ ਸੀ ਪਰ ਜਦ ਉਸ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਅਤੇ ਸ਼ਹਿਰ ਵਾਸੀਆਂ ਦਾ ਮੇਲ-ਮਿਲਾਪ ਵੇਖਿਆ ਤਾਂ ਉਸਦਾ ਮੂਡ ਅੰਮ੍ਰਿਤਸਰ ਛੱਡਣ ਨੂੰ ਜੀ ਹੀ ਨਾ ਕੀਤਾ ਉਸ ਆਪਣੇ ਪਰਿਵਾਰ ਨੂੰ ਵੀ ਅੰਮ੍ਰਿਤਸਰ ਬੁਲਾ ਲਿਆ ਆਪਣੇ ਜੀਵਨ ਨਿਰਬਾ ਲਈ ਉਸਨੇ ਸਰੋਵਰ ਦੇ ਲਾਗੇ ਹੀ ਦੁਕਾਨ ਪਾ ਲਈ ਕੁਝ ਸਮੇਂ ਵਿੱਚ ਹੀ ਉਸਦੀ ਹੱਟੀ ਚੰਗੀ ਚੱਲ ਪਈ ਪਰ ਉਹ ਬਹੁਤਾ لالਚ ਨਹੀਂ ਸੀ ਕਰਦਾ ਜਦ ਕੁਝਾਰੇ ਜੋ ਕੇ ਪੈਸੇ ਵਟ ਲੈਂਦਾ ਤਾਂ ਦੁਕਾਨ ਬੰਦ ਕਰਕੇ ਗੁਰੂ ਘਰ ਦੀ ਸੇਵਾ ਵਿੱਚ ਲੱਗ ਜਾਂਦਾ ਗੁਰੂ ਰਾਮਦਾਸ ਜੀ ਉਸ ਦਾ ਇਹ ਕਾਰਵਿਆਰ ਦੇਖਦੇ ਰਹਿੰਦੇ ਇੱਕ ਦਿਨ ਗੁਰੂ ਜੀ ਉਸ ਦੀ ਦੁਕਾਨ ਉੱਤੇ ਗਏ ਅਤੇ ਕਿਹਾ ਸੂਮੇਸ਼ਾ ਅੱਜ ਕੀ ਕੁਝ ਵਟਿਆ ਹੈ ਸੂਮੇਸ਼ਾ ਨੇ ਉਸ ਵੇਲੇ ਚੁੱਕ ਕੇ ਗੁਰੂ ਜੀ ਨੂੰ ਪ੍ਰਣਾਮ ਕੀਤਾ ਅਤੇ ਜੋ ਕੁਝ ਵੀ ਵਟਿਆ ਸੀ ਗੁਰੂ ਜੀ ਨੂੰ ਭੇਟ ਕਰ ਦਿੱਤਾ ਗੁਰੂ ਜੀ ਨੇ ਉਹ ਸਾਰੀ ਕਮਾਈ ਰਕਮ ਮਜ਼ਦੂਰਾ ਵਿੱਚ ਵੰਡ ਦਿੱਤੀ ਇਸ ਤਰ੍ਹਾਂ ਗੁਰੂ ਜੀ ਪੰਜ ਦਿਨ ਉਸ ਪਾਸ ਜਾਂਦੇ ਰਹੇ ਅਤੇ ਉਸ ਦੀ ਸਾਰੀ ਕਮਾਈ ਮਜ਼ਦੂਰਾ ਵਿੱਚ ਵੰਡ ਦਿੰਦੇ ਪਰ ਸੋਮੇਸ਼ਾਨਵੀ ਇਸ ਗੱਲ ਦਾ ਬੁਰਾ ਨਾ ਬਣਾਇਆ ਉਹ ਖੁਸ਼ ਹੁੰਦਾ ਸੀ ਕਿ ਉਸ ਦੀ ਕਿਰਤ ਕਮਾਈ ਲੇਖੇ ਲੱਗ ਰਹੀ ਹੈ ਜਦ ਜੀਵੇਦਨ ਗੁਰੂ ਜੀ ਉਸਦੇ پاس ਗਏ ਤਾਂ ਉਸ ਚਟਸਾਰੀ ਵਟਕ ਇਕੱਠੀ ਕਰਕੇ ਗੁਰੂ ਜੀ ਨੂੰ ਫੜਾਈ ਭਾਈ ਸੂਮੇ ਸ਼ਾਹ ਦੇ ਇਹ ਸਬਰ ਸੰਤੋਖ ਨੂੰ ਵੇਖ ਕੇ ਗੁਰੂ ਜੀ ਬਹੁਤ ਪਸੰਦ ਹੋਏ ਉਹਨਾਂ ਉਸ ਨੂੰ ਵਾਰ ਦਿੱਤਾ ਤੇ ਇਹ ਸ਼ਬਦ ਕਹੇ ਸੂਮਾ ਸ਼ਾਹ ਬੇਪਰਵਾ ਗੁਰੂ ਦਾ ਸ਼ਾਹ ਗੁਰੂ ਜੀ ਦੇ ਵਾਰ ਸਦਕਾ ਉਸ ਦੀ ਕਮਾਈ ਵਿੱਚ ਇੰਨੀ ਬਰਕਤ ਪਈ ਕਿ ਸੂਮੇ ਸ਼ਾਹ ਅੰਮ੍ਰਿਤਸਰ ਦਾ ਇੱਕ ਵੱਡਾ ਸ਼ਾਹ ਬਣ ਗਿਆ ਵਾਹ ਗੁਰੂ ਜੀ ਕਾ ਖਾਲਸਾ why gurus ji ki fateh